ਪਰੰਤੂ ਬੱਚੇ ਦੀ ਮਾਂ ਨੇ 911 ਤੇ ਫੋਨ ਕਰਤਾ ਤੇ ਪੁਲਿਸ 10 ਮਿੰਟਾਂ ਬਾਅਦ ਉੱਥੇ ਪਹੁੰਚ ਗਈ, ambulance ਵੀ ਆ ਗਈ। Ambulance ਵਾਲਿਆਂ ਨੇ ਉਸ ਦੀ ਮਾਤਾ ਨੂੰ, ਬੱਚੇ ਦੀ ਨੂੰ ਤੇ ਬੱਚੇ ਨੂੰ ambulance ਵਿੱਚ ਬਿਠਾ ਕੇ ਹਸਪਤਾਲ ਲੈ ਗਈ ਤਾਂ ਕਿ ਮੁੱਢਲੀ ਸਹਾਇਤਾ ਦਿੱਤੀ ਜਾ ਸਕੇ। ਦੋਸਤੋ, ਮੈਂ ਤੁਹਾਡਾ ਆਪਣਾ ਅਮਰ ਸਿੰਘ ਸਿੱਧੂ। ਮੈਂ ਆਪਣੇ ਪ੍ਰੋਗਰਾਮ ਸਿਸਟਮ ਰਾਹੀਂ ਆਪ ਜੀ ਨੂੰ ਕੁਛ ਨਾ ਕੁਛ ਦੱਸਦਾ ਹੀ ਰਹਿੰਦਾ। ਅੱਜ ਵੀ ਮੈਂ ਆਪ ਨਾਲ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ ਹਾਂ। ਬਹੁਤ ਸਾਰੇ ਲੇਖਕ ਅਮਰੀਕਾ, ਕਨੇਡਾ ਤੇ ਆਸਟ੍ਰੇਲੀਆ ਆਦਿਕ ਦੇਸ਼ਾਂ ਵਿੱਚ ਘੁੰਮ ਕੇ ਆਉਂਦੇ ਹਨ ਤੇ ਆ ਕੇ ਉਸ ਬਾਰੇ ਸਫ਼ਰਨਾਮਾ ਵੀ ਲਿਖਦੇ ਹਨ, ਜਿਸ ਦੇ ਵਿੱਚ ਨਵੀਆਂ-ਨਵੀਆਂ ਜਾਣਕਾਰੀਆਂ ਪਾਠਕਾਂ ਨੂੰ ਪੜ੍ਹਨ ਨੂੰ ਮਿਲਦੀਆਂ। ਮੈਨੂੰ ਵੀ ਇਹਨਾਂ ਦੇਸ਼ਾਂ ਵਿੱਚ ਕਈ ਕਈ ਵਾਰੀ ਜਾਣ ਦਾ ਮੌਕਾ ਮਿਲਿਆ ਹੈ, ਪਰੰਤੂ ਮੈਂ ਉੱਥੇ ਬਹੁਤ ਛੋਟੀਆਂ-ਛੋਟੀਆਂ ਗੱਲਾਂ, ਬਰੀਕ ਗੱਲਾਂ ਜੋ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਆਪਣੇ ਕੰਮ ਆਉਂਦੀਆਂ ਨੇ, ਉਹ ਗੱਲਾਂ ਨੂੰ ਨੋਟ ਕਰਦਾ ਹਾਂ ਤੇ ਕੋਸ਼ਿਸ਼ ਕਰਦਾ ਹਾਂ ਤੇ ਤੁਹਾਡੇ ਸਾਹਮਣੇ ਰੱਖੀਆਂ ਜਾਣ। ਇੱਕ ਦਿਨ ਦਾ ਜ਼ਿਕਰ ਹੈ ਕਿ ਮੈਂ ਕਨੇਡਾ ਦੇ ਸ਼ਹਿਰ ਐਮਸਬਰਗ ਦੇ ਥ੍ਰੈਸ਼ਰ ਪਾਰਕ ਵਿੱਚ ਆਪਣੇ ਸਾਥੀਆਂ ਨਾਲ ਬੈਠਾ ਸੀ। ਉਸ ਪਾਰਕ ਵਿੱਚ ਉੱਥੇ ਹੋਰ ਪੰਜਾਬੀ ਤੇ ਬਾਕੀ ਲੋਕ ਵੀ ਰਲਵੇਂ ਮਿਲਵੇਂ ਬੈਠੇ ਸੀ ਤੇ ਸਾਰੇ ਬੱਚੇ ਆਪੋ ਆਪਣੇ ਢੰਗ ਨਾਲ ਆਨੰਦ ਮਾਣ ਰਹੇ ਸਨ। ਥੋੜ੍ਹੇ ਚਿਰ ਬਾਅਦ ਕੀ ਹੋਇਆ ਕਿ ਇੱਕ ਬੱਚਾ ਖੇਡਦਾ ਖੇਡਦਾ ਮੈਨਹੋਲ ਦੇ ਢੱਕਣ ਰਾਹੀਂ ਸੀਵਰ ਵਿੱਚ ਡਿੱਗ ਪਿਆ। ਉਸ ਦੀ ਮਾਤਾ ਉੱਥੇ ਭੱਜੀ ਭੱਜੀ ਗਈ ਤੇ ਉਸਨੇ ਬਾਹੋਂ ਫੜ ਕੇ ਬੱਚੇ ਨੂੰ ਬਾਹਰ ਕੱਢ ਲਿਆ। ਬੱਚੇ ਦੇ ਕੋਈ ਚੋਟ ਨਹੀਂ ਲੱਗੀ, ਬੱਚਾ ਕੋਈ ਖਾਸ ਰੋਇਆ ਨਹੀਂ, ਕੋਈ ਜ਼ਖਮ ਨਹੀਂ ਹੋਇਆ, ਪਰੰਤੂ ਬੱਚੇ ਦੀ ਮਾਂ ਨੇ 911 ਤੇ ਫੋਨ ਕਰਤਾ ਤੇ ਪੁਲਿਸ 10 ਮਿੰਟਾਂ ਬਾਅਦ ਉੱਥੇ ਪਹੁੰਚ ਗਈ, ambulance ਵੀ ਆ ਗਈ। Ambulance ਵਾਲਿਆਂ ਨੇ ਉਸ ਦੀ ਮਾਤਾ ਨੂੰ, ਬੱਚੇ ਦੀ ਨੂੰ ਤੇ ਬੱਚੇ ਨੂੰ ambulance ਵਿੱਚ ਬਿਠਾ ਕੇ ਹਸਪਤਾਲ ਲੈ ਗਈ ਤਾਂ ਕਿ ਮੁੱਢਲੀ ਸਹਾਇਤਾ ਦਿੱਤੀ ਜਾ ਸਕੇ।
ਇੱਥੇ ਮੈਂ ਦੱਸਣਾ ਚਾਹੁੰਦਾ ਕਿ ਉਸ ਬੱਚੇ ਨੂੰ ਮੈਨ ਹੋਲ ਵਿੱਚੋਂ ਜਦੋਂ ਕੱਢਿਆ ਗਿਆ, ਉਸ ਦੇ ਸੱਟ, ਉਸ ਦੇ ਚੋਟ ਕਿਉਂ ਨਹੀਂ ਲੱਗੀ? ਇਹੀ ਹਾਲ ਆਪਣੇ ਇੰਡੀਆ ਵਿੱਚ ਹੋਵੇ, ਜਦੋਂ ਕੋਈ ਮੈਨ ਹੋਲ ਵਿੱਚ ਆਪਣੇ ਹਿੰਦੁਸਤਾਨ ਵਿੱਚ ਕਿਸੇ ਵਜ੍ਹਾ ਕਰਕੇ ਕੋਈ ਬੱਚਾ, ਬੁੱਢਾ ਜਾਂ ਪਸ਼ੂ ਡਿੱਗ ਪਵੇ, ਤਾਂ ਸਿੱਧਾ 10-15 ਫੁੱਟ ਦੀ ਡੂੰਘਾਈ 'ਤੇ ਜਾਂਦਾ ਹੈ। ਉੱਥੇ ਜੋ ਉਸ ਨਾਲ ਹੁੰਦਾ ਫਿਰ ਉਹ ਆਪਾਂ ਨੂੰ ਪਤਾ ਹੈ। ਲੇਕਿਨ ਇੱਥੇ ਜੋ ਮੈਂ ਗੱਲ ਕਰ ਰਿਹਾ ਕਨੇਡਾ ਵਿੱਚ, ਉੱਥੇ ਬੱਚੇ ਨੂੰ ਸੱਟ ਚੋਟ ਕਿਉਂ ਨਹੀਂ ਲੱਗੀ? ਉੱਥੋਂ ਦੇ ਸਿਸਟਮ ਵਿੱਚ ਇਹ ਪ੍ਰੋਵੀਜ਼ਨ ਹੈ, ਇਹ ਕੀਤਾ ਜਾਂਦਾ ਹੈ ਕਿ ਉੱਥੋਂ ਦੇ ਜੋ ਮੈਨਹੋਲ ਨੇ, ਖਾਸ ਕਰਕੇ ਜੋ ਪਬਲਿਕ ਪਲੇਸਿਸ ਨੇ, ਜੋ ਜਨਤਕ ਥਾਵਾਂ ਨੇ, ਉੱਥੇ ਜੋ ਮੈਨਹੋਲ ਬਣੇ ਹੁੰਦੇ ਹਨ, ਉਹ ਪੂਰੇ ਡੂੰਘੇ ਭਾਵੇਂ ਹੁੰਦੇ ਹੋਣ, ਪਰ ਉਹਨਾਂ ਦੇ ਗਰਾਊਂਡ ਲੈਵਲ ਤੋਂ ਸਿਰਫ 2-3 ਫੁੱਟ ਨੀਵੀਂ ਕਰਕੇ ਮੈਨਹੋਲ ਦੇ ਅੰਦਰ ਹੀ ਇੱਕ ਆਰਜੀ ਤੌਰ 'ਤੇ ਸਲੈਬ ਪਾਈ ਹੁੰਦੀ ਹੈ। ਜੇ ਕੋਈ ਬੱਚਾ ਜਾਂ ਕੋਈ ਬੱਚੇ ਦੀ ਚੀਜ਼ ਡਿੱਗ ਪਵੇ ਤਾਂ ਧੁਰ ਅੰਦਰ ਡੂੰਘੀ ਨਹੀਂ ਜਾਂਦੀ, ਬੱਚੇ ਦਾ ਵੀ ਬਚਾਅ ਹੋ ਜਾਂਦਾ ਅਤੇ ਚੀਜ਼ ਵੀ ਨਹੀਂ ਡਿੱਗਦੀ ਅਤੇ ਸੀਵਰ ਵੀ ਬਲਾਕ ਨਹੀਂ ਹੁੰਦਾ। ਸੋ ਇਹ ਸਾਡੇ ਅਤੇ ਉਹਨਾਂ ਦੇ ਸਿਸਟਮ 'ਚ ਫਰਕ ਹੈ। ਉੱਧਰ ਦੂਸਰੇ ਪਾਸੇ ਪੁਲਿਸ ਨੇ ਸੀਵਰ ਪਾਉਣ ਵਾਲੇ ਦੇ ਠੇਕੇਦਾਰ ਨੂੰ ਬੁਲਾਇਆ। ਠੇਕੇਦਾਰ ਆਇਆ। ਠੇਕੇਦਾਰ ਨੂੰ ਸੀਵਰ ਦੇ ਮੈਨਹੋਲ ਦੇ ਜੋ ਢੱਕਣ ਸੀ, ਉਹਨੂੰ ਸਹੀ ਤਰੀਕੇ ਨਾਲ ਨਾ ਰੱਖੇ ਜਾਣ 'ਤੇ ਪੁੱਛਗਿੱਛ ਕੀਤੀ। ਉਹਨਾਂ ਦੇ ਮਹਿਕਮੇ ਨੂੰ ਲਿਖਿਆ ਗਿਆ ਅਤੇ ਸਿਫਾਰਸ਼ ਕੀਤੀ ਗਈ ਕਿ ਇਸ ਨੂੰ ਇਸ ਕੰਮ ਦੀ ਪੇਮੈਂਟ ਨਾ ਕੀਤੀ ਜਾਵੇ ਅਤੇ ਅੱਗੇ ਤੋਂ ਇਸ ਨੂੰ ਅਜਿਹਾ ਕੰਮ ਨਾ ਦਿੱਤਾ ਜਾਵੇ। ਸੋ ਦੋਸਤੋ, ਸਾਡੇ ਸਿਸਟਮ ਅਤੇ ਉੱਧਰਲੇ ਸਿਸਟਮ ਦਾ ਇਹੋ ਹੀ ਫਰਕ ਹੈ। ਪਰ ਅਸੀਂ ਪੰਜਾਬੀ ਇਹ ਸਭ ਕੁਝ ਦੇਖ ਰਹੇ ਸੀ। ਇੱਕ ਪਾਸੇ ਅਸੀਂ ਮਨੋਰੰਜਨ ਕਰ ਰਹੇ ਸੀ, ਦੂਜੇ ਪਾਸੇ ਅਸੀਂ ਇਸ ਘਟਨਾ 'ਤੇ ਹੈਰਾਨ ਹੋ ਰਹੇ ਸੀ। ਧੰਨਵਾਦ। ਉਮੀਦ ਹੈ ਮੇਰੀ ਇਹ ਗੱਲ ਤੁਹਾਨੂੰ ਚੰਗੀ ਲੱਗੀ ਹੋਵੇਗੀ।